ਗਰਮੀ ਦਾ ਟਾਈਮ ਆ, ਹੁਣ ਵੀ ਤੁਸੀਂ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਲੱਸੀ ਬਣਾ ਰਹੇ ਹੋ।
ਤਾਂ ਮੁਸ਼ਕਲ ਬਹੁਤ ਹੁੰਦੀ ਆ, ਪਰ ਫਿਰ ਵੀ ਅਸੀਂ ਮ- ਹਮੇਸ਼ਾ ਦਵਾਂਗੇ, ਗਰਮੀ ਵਿੱਚ ਵੀ ਤੇ ਸਰਦੀ ਵਿੱਚ ਵੀ, ਮੱਕੀ ਦੀ ਰੋਟੀ, ਹਾਂਜੀ, ਤੇ ਸਰ੍ਹੋਂ ਦਾ ਸਾਗ ਸਪੈਸ਼ਲ ਅਸੀਂ ਆਪਣੇ ਖੇਤਾਂ ਵਿੱਚ ਬੀਜਿਆ ਹੋਇਆ ਵਾ।
ਜੀ, ਕੀ ਬਾਤ ਹੈ। ਕਿੰਨੇ ਕੁ ਦੇਰ ਦੇ ਵਿੱਚ ਤਿਆਰ ਹੁੰਦੀ?
ਤਿੰਨ ਚਾਰ ਘੰਟੇ ਤਾਂ ਲੱਗਦੇ ਹੀ ਆ ਜੀ। ਕਰਦੇ ਹਮੇਸ਼ਾ ਅਸੀਂ ਇਹ 'ਤੇ ਆ, ਚੁੱਲ੍ਹੇ 'ਤੇ ਹੀ ਤਿਆਰ ਕਰਦੇ ਆ।
ਰੋਟੀਆਂ ਵੀ ਜਿਹੜੀਆਂ ਨੇ ਚੁੱਲ੍ਹੇ ਤੇ ਬਣ ਰਹੀ ਹੈ। ਤੇ ਗੱਲ ਕਰੀਏ ਸਾਗ ਦੀ, ਸਾਗ ਵੀ ਜਿਹੜਾ ਆ ਚਾਰ ਘੰਟੇ ਤੱਕ ਚੁੱਲ੍ਹੇ ਤੇ ਬਣਦਾ ਦਾ ਮਤਲਬ ਤੁਹਾਨੂੰ ਫੀਡਬੈਕ ਦੇ ਕੇ ਜਾਂਦੇ ਨੇ?
ਸਾਰੇ ਕਹਿ ਕੇ ਜਾਂਦੇ ਆ ਜੀ ਬਹੁਤ ਵਧੀਆ, ਬਹੁਤ ਟੇਸਟੀ ਆ। ਜਿਵੇਂ ਚਲੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਜਿਵੇਂ ਪਿੱਤਲ ਦੇ ਗਲਾਸ ਵਗੈਰਾ, ਪਿੱਤਲ ਦੇ ਭਾਂਡਿਆਂ ਦੇ ਵਿੱਚ ਤੇ ਉਹ ਸਰਬਲੋ ਦੇ ਭਾਂਡਿਆਂ ਵਿੱਚ ਅਸੀਂ ਦੇ ਸਕੀਏ।
ਪੂਰਾ ਹੈਲਥ ਦਾ ਧਿਆਨ ਰੱਖਿਆ ਜਾ ਰਿਹਾ ਤੇ ਨਾਲ ਦੀ ਨਾਲ ਸਵਾਦ ਦਾ ਵੀ ਧਿਆਨ ਰੱਖਿਆ ਜਾ ਰਿਹਾ।
ਹਾਂਜੀ ਹਾਂਜੀ।
ਪਲੇਟ ਜਿਹੜੀ ਹੈ ਕਿੱਦਾਂ ਤਿਆਰ ਕੀਤੀ ਜਾਂਦੀ ਹੈ?
ਜਿਵੇਂ ਉਹਦੇ ਵਿੱਚ ਸਾਗ ਹੁੰਦਾ, ਫੁਲਕੇ ਹੁੰਦੇ ਆ, ਅਚਾਰ ਹੁੰਦਾ ਤੇ ਮੱਖਣ ਹੁੰਦਾ ਵਾ ਨਾਲ।
ਜੀ।
ਹਾਂਜੀ, ਤੇ ਲੱਸੀ ਨਾਲ, ਲੱਸੀ, ਹਾਂਜੀ, ਸਪੈਸ਼ਲ ਸਪੈਸ਼ਲ ਇਹ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ, ਲੱਸੀ, ਇਹ ਸਪੈਸ਼ਲ ਆ ਸਾਡਾ।
ਤੇ ਨਾਲ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਆਪਣੇ ਪੰਜਾਬ ਦੀ ਜਿਹੜੀ ਸ਼ਾਨ ਹੁੰਦੀ ਹੈ ਉਹ ਹੁੰਦਾ ਆ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਸਾਥ ਵਿੱਚ ਲੱਸੀ। ਤੇ ਅੱਜ ਅਸੀਂ ਤੁਹਾਨੂੰ ਇੱਕ ਹਵੇਲੀ ਦੇ ਵਿੱਚ ਲੈ ਕੇ ਪਹੁੰਚੇ ਹਾਂ, ਜਿੱਥੇ ਕਿ ਗਰਮੀਆਂ ਦੇ ਸੀਜ਼ਨ ਦੇ ਵਿੱਚ ਵੀ ਤੁਹਾਨੂੰ ਇੱਕ ਲੱਸੀ, ਸਾਗ ਤੇ ਮੱਕੀ ਦੀ ਰੋਟੀ ਜਿਹੜੀ ਮਿਲਣ ਵਾਲੀ ਹੈ, ਉਹ ਵੀ ਬਿਲਕੁਲ ਦੇਸੀ ਅੰਦਾਜ਼ ਦੇ ਵਿੱਚ। ਮੈਡਮ ਸਾਡੇ ਨਾਲ ਮੌਜੂਦ ਨੇ, ਮੈਡਮ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ, ਤੁਸੀਂ ਦੱਸੋ?
ਮੈਮ, ਗਰਮੀ ਦਾ ਟਾਈਮ ਆ, ਹੁਣ ਵੀ ਤੁਸੀਂ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਲੱਸੀ ਬਣਾ ਰਹੇ ਹੋ, ਕਾਰਨ ਕੀ ਹੈ?
ਹਾਂਜੀ, ਇਹ ਜਿਵੇਂ ਹੁਣ ਅਸੀਂ ਹੈ ਤਾਂ ਮੁਸ਼ਕਲ ਬਹੁਤ ਹੁੰਦੀ ਆ, ਪਰ ਫਿਰ ਵੀ ਅਸੀਂ ਮ- ਹਮੇਸ਼ਾ ਦਵਾਂਗੇ, ਗਰਮੀ ਵਿੱਚ ਵੀ ਤੇ ਸਰਦੀ ਵਿੱਚ ਵੀ, ਮੱਕੀ ਦੀ ਰੋਟੀ, ਹਾਂਜੀ, ਤੇ ਸਰ੍ਹੋਂ ਦਾ ਸਾਗ ਤੇ ਸਪੈਸ਼ਲ ਅਸੀਂ ਆਪਣੇ ਖੇਤਾਂ ਵਿੱਚ ਬੀਜਿਆ ਹੋਇਆ ਵਾ।
ਜੀ, ਕੀ ਬਾਤ ਹੈ, ਕੀ ਬਾਤ ਹੈ। ਘਰ ਘਰ ਜਿਹੜਾ ਸਾਗ ਦੀ ਜੇ ਗੱਲ ਕਰੀਏ, ਉਹ ਖੇਤਾਂ ਵਿੱਚ ਬੀਜਿਆ ਹੋਇਆ।
ਹਾਂਜੀ ਹਾਂਜੀ।
ਕੀ ਬਾਤ ਹੈ।
ਤੇ ਵੈਸੇ ਤਾਂ
ਤੇ ਗੱਲ ਕਰੀਏ ਸਾਗ ਦੀ, ਕਿੰਨੇ ਕੁ ਦੇਰ ਦੇ ਵਿੱਚ ਤਿਆਰ ਹੁੰਦਾ ਤੇ ਕਿਵੇਂ ਤਿਆਰ ਕਰਦੇ ਹੋ ਉਹਨਾਂ ਨੂੰ?
ਇਹ ਹੋ ਜਾਂਦਾ ਤਿੰਨ ਚਾਰ ਘੰਟੇ ਤਾਂ ਲੱਗਦੇ ਹੀ ਆ ਜੀ।
ਕੀ ਬਾਤ, ਮਤਲਬ ਪੁਰਾਣਾ ਟੇਸਟ ਮਿਲਣ ਵਾਲਾ ਪਿੰਡਾਂ ਵਾਲਾ।
ਹਾਂਜੀ। ਕਰ ਹਾਂਜੀ ਹਾਂਜੀ, ਕਰਦੇ ਹਮੇਸ਼ਾ ਅਸੀਂ ਇਹ 'ਤੇ ਆ, ਚੁੱਲ੍ਹੇ 'ਤੇ ਹੀ ਤਿਆਰ ਕਰਦੇ ਹਾਂ।
ਮੈਂ ਤਾਂ ਕਹੂੰਗੀ ਕੈਮਰਾ ਪਰਸਨ ਨੂੰ ਇੱਕ ਵਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀ ਕਰਨ।
ਹਾਂਜੀ।
ਰੋਟੀਆਂ ਵੀ ਜਿਹੜੀਆਂ ਨੇ ਚੁੱਲ੍ਹੇ ਤੇ ਬਣ ਰਹੀ ਹੈ। ਤੇ ਗੱਲ ਕਰੀਏ ਸਾਗ ਦੀ, ਸਾਗ ਵੀ ਜਿਹੜਾ ਆ ਚਾਰ ਘੰਟੇ ਤੱਕ ਚੁੱਲ੍ਹੇ ਤੇ ਬਣਦਾ।
ਹਾਂਜੀ ਹਾਂਜੀ।
ਕੀ ਬਾਤ ਹੈ। ਤੇ ਮੈਡਮ, ਕਿੱਦਾਂ ਦਾ ਰਿਸਪੌਂਸ ਮਿਲਦਾ ਹੈ, ਜਿਹੜੇ ਲੋਕ ਆਉਂਦੇ ਨੇ, ਕਿੱਦਾਂ ਦਾ ਮਤਲਬ ਤੁਹਾਨੂੰ ਫੀਡਬੈਕ ਦੇ ਕੇ ਜਾਂਦੇ ਨੇ?
ਸਾਰੇ ਕਹਿ ਕੇ ਜਾਂਦੇ ਆ ਜੀ ਬਹੁਤ ਵਧੀਆ, ਬਹੁਤ ਟੇਸਟੀ ਆ। ਜਿਵੇਂ ਚਲੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਜਿਵੇਂ ਪਿੱਤਲ ਦੇ ਗਲਾਸ ਵਗੈਰਾ, ਪਿੱਤਲ ਦੇ ਭਾਂਡਿਆਂ ਦੇ ਵਿੱਚ ਤੇ ਉਹ ਸਰਬਲੋ ਦੇ ਭਾਂਡਿਆਂ ਵਿੱਚ ਅਸੀਂ ਦੇ ਸਕੀਏ।
ਕਿਆ
ਕੋਸ਼ਿਸ਼ ਸਾਡੀ ਇਹ ਆ, ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਵੀ ਚਲੋ ਬਿਮਾਰੀਆਂ ਤੋਂ ਬਚਾਅ ਰਹਿੰਦਾ ਵਾ।
ਕੀ ਬਾਤ ਹੈ। ਮਤਲਬ ਪੂਰਾ ਹੈਲਥ ਦਾ ਧਿਆਨ ਰੱਖਿਆ ਜਾ ਰਿਹਾ ਤੇ ਨਾਲ ਦੀ ਨਾਲ ਸਵਾਦ ਦਾ ਵੀ ਧਿਆਨ ਰੱਖਿਆ ਜਾ ਰਿਹਾ।
ਹਾਂਜੀ ਹਾਂਜੀ।
ਤੇ ਮੈਮ, ਉਹ ਪਲੇਟ ਜਿਹੜੀ ਹੁੰਦੀ ਹੈ, ਇੱਕ ਵਾਰੀ ਅਸੀਂ ਦੇਖਣਾ ਚਾਹਾਂਗੇ ਕਿ ਪਲੇਟ ਜਿਹੜੀ ਹੈ ਕਿੱਦਾਂ ਤਿਆਰ ਕੀਤੀ ਜਾਂਦੀ ਹੈ, ਕੀ ਕੀ ਵਿੱਚ ਪਾਇਆ ਜਾਂਦਾ ਹੈ ਤੇ ਕਿੱਦ- ਕਿਹੜੀ ਕਿਵੇਂ ਦੀ ਪਲੇਟ ਹੁੰਦੀ ਹੈ।
ਹਾਂਜੀ, ਦੇਖ ਲਓ ਤੁਸੀਂ।
ਤਿਆਰ ਕੀਤੀ ਪਈ ਆ। ਜਿਵੇਂ ਉਹਦੇ ਵਿੱਚ ਸਾਗ ਹੁੰਦਾ, ਫੁਲਕੇ ਹੁੰਦੇ ਆ, ਅਚਾਰ ਹੁੰਦਾ ਤੇ ਮੱਖਣ ਹੁੰਦਾ ਵਾ ਨਾਲ।
ਜੀ ਜੀ।
ਹਾਂਜੀ, ਤੇ ਲੱਸੀ ਨਾਲ, ਲੱਸੀ ਹਾਂਜੀ।
ਤੇ ਨਾਲ ਲੱਸੀ
ਸਪੈਸ਼ਲ ਸਪੈਸ਼ਲ ਇਹ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ, ਲੱਸੀ, ਇਹ ਸਪੈਸ਼ਲ ਆ ਸਾਡਾ।
ਜੀ।
ਹਾਂਜੀ, ਜਿਹੜਾ ਵੀ ਖਾ ਕੇ ਜਾਂਦਾ ਬਹੁਤ ਖੁਸ਼ ਹੁੰਦਾ ਵੀ ਬਹੁਤ ਵਧੀਆ ਲੱਗਦਾ ਅਗਲੇ ਨੂੰ ਵੀ ਚਲੋ ਪੁਰਾਣਾ ਵੈਸੇ ਮਿਲ ਨਹੀਂ ਰਿਹਾ, ਸਭ ਕੁਝ ਇੱਥੇ ਮਿਲਦਾ ਪਿਆ ਵਾ ਆਪਣੇ।
ਮੈਂ ਅ, ਜੀ ਬਿਲਕੁਲ।
ਹਾਂਜੀ,
ਤੇ ਮੈਂ ਕਹੂੰਗੀ ਕੈਮਰਾ ਪਰਸਨ ਨੂੰ ਇੱਕ ਵਾਰੀ ਜਿਹੜੇ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਨੇ ਸਾਂਝੀ ਕਰਨ। ਤੁਸੀਂ ਦੇਖ ਸਕਦੇ ਹੋ ਫਾਈਨਲੀ ਸਾਗ ਦੀ ਜਿਹੜੀ ਲੁੱਕ ਆ ਤੁਹਾਨੂੰ ਦੇਖਣ ਨੂੰ ਮਿਲੀ ਮਿਲਣ ਵਾਲੀ ਹੈ। ਲੱਸੀ ਹੈ, ਸ- ਸਾਗ ਹੈ, ਮੱਖਣ ਜਿਹੜਾ ਹੈ ਵਾਈਟ ਹੈ ਤੇ ਨਾਲ ਮੱਕੀ ਦੀ ਰੋਟੀ ਹੈ। ਨਾ ਮੈਂ ਜਿਹੜਾ ਮੱਖਣ ਆ ਆਪ ਤਿਆਰ ਕਰਦੇ ਹੋ?
ਇਹ ਹਾਂਜੀ ਆਪ ਤਿਆਰ ਕਰਦੇ ਆ। ਇਹ ਪੰਜਾਹ ਰੁਪਏ ਦੀ ਪਲੇਟ ਆ ਜੀ।
ਕਿਆ ਬਾਤ ਹੈ, ਪੰਜਾਬ ਦੇ ਵਿੱਚ ਤੁਹਾਨੂੰ ਸਾਗ, ਮੱਕੀ ਦੀ ਰੋਟੀ ਤੇ ਨਾਲ ਲੱਸੀ ਵੀ ਮਿਲਣ ਵਾਲੀ ਹੈ। ਜੇ ਮੈਮ ਸਾਗ ਦੁਬਾਰਾ ਲੈਣਾ ਹੋਵੇ ਫਿਰ?
ਕੋਈ ਗੱਲ ਨਹੀਂ, ਥੋੜਾ ਬਹੁਤੇ ਤਾਂ ਨਹੀਂ ਪੈਸੇ ਲਾਉਂਦੇ, ਜੇ ਜਿਵੇਂ ਜ਼ਿਆਦਾ ਅਗਲੇ ਨੇ ਪੈਕਿੰਗ ਵਗੈਰਾ ਕਰਾਉਣੀ ਆ ਜ਼ਿਆਦਾ, ਫਿਰ ਤਾਂ ਲੱਗਣੇ ਆ।
ਜੀ।
ਹਾਂਜੀ ਹਾਂਜੀ, ਵੈਸੇ ਥੋੜੇ ਬਹੁਤ।
ਤੇ ਮੈਮ ਜੇ ਕਿਸੇ ਨੇ ਆਣਾ ਹੋਵੇ ਤੇ ਸਾਗ ਦਾ ਜਿਹੜਾ ਆ ਟੇਸਟ ਕਰਨਾ ਹੋਵੇ, ਆਪਣੀ ਲੋਕੇਸ਼ਨ ਦੱਸ ਦੋਗੇ?
ਹਾਂਜੀ, ਜਿਵੇਂ ਆਹ ਆਪਣੇ ਹੈਗਾ ਵਾ ਲੁਧਿਆਣੇ ਤੋਂ ਮਲੇਰਕੋਟਲਾ ਰੋਡ।
ਜੀ।
ਹਾਂਜੀ, ਆ ਕੰਡਾ ਹੈਗਾ ਕੋਲੇ, ਬਿਜਲੀ ਘਰ ਨੇੜੇ ਪੈਂਦਾ, ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਆ ਕੋਲੇ।
ਜੀ। ਜੀ। ਜੀ, ਉਹਦੇ ਸਾਹਮਣੇ ਜੀ।
ਹਾਂਜੀ, ਮੇਨ ਰੋਡ ਤੇ। ਹਾਂਜੀ।
ਸੋ ਜਿਵੇਂ ਕਿ ਅਸੀਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਥਾਲੀ ਦੀ, ਤੁਹਾਨੂੰ ਦਿਖਾ ਸਕਦੇ ਹਾਂ ਸਾਗ, ਮੱਕੀ ਦੀ ਰੋਟੀ ਤੇ ਲੱਸੀ ਜਿਹੜੀ ਹੈ ਸਿਰਫ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਮਿਲਣ ਵਾਲੀ ਹੈ। ਜੇ ਗੱਲ ਕਰੀਏ ਮੱਖਣ ਦੀ ਹੈ, ਵਾਈਟ ਘਰ ਦਾ ਪਿਓਰ ਮੱਖਣ ਹੈ ਜੋ ਕਿ ਤੁਸੀਂ ਆ ਕੇ ਟੇਸਟ ਕਰ ਸਕਦੇ ਹੋ ਕਿੱਦਾਂ ਦਾ ਸਵਾਦ ਆ। ਜੇ ਤੁਸੀਂ ਟੇਸਟ ਕੀਤਾ ਹੋਇਆ ਤਾਂ ਇੱਕ ਵਾਰੀ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜੇ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਨਾ ਚਾਹੁੰਦੇ ਹੋ ਤੇ ਉਹ ਵੀ ਜ਼ਰੂਰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਦੱਸ ਦਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਸ਼ੂ ਨਾਲ।